ਆਪਣੇ ਕੰਮ ਕਰਨ ਦੇ ਲਈ ਬਣਾਇਆ ਹੈ। ਤੁਸੀਂ ਸਾਡੀ ਆਵਾਜ਼ ਹਲਕੇ ਸ਼ੁਤਰਾਣੇ ਦੀ ਉਸ ਵਿਧਾਨ ਸਭਾ ਦੇ ਵਿੱਚ ਤੁਹਾਨੂੰ ਚੱਕਣ ਲਈ ਬਣਾਇਆ, ਨਾ ਕਿ ਤੁਹਾਨੂੰ ਇੱਕ ਕ੍ਰਿਮੀਨਲ ਬੰਦੇ ਦੇ ਲਈ ਮੱਥਾ ਲਾਉਣ ਵਾਸਤੇ ਲਾਇਆ। ਮੈਂ ਇਸ ਕਰਕੇ ਉਹਦੀ ਕਿਸੇ ਵੀ ਗੱਲ ਦਾ ਜਿਹੜਾ ਉਹ ਜਵਾਬ ਹੈ ਉਹ ਨਹੀਂ ਸੀ ਦੇਣਾ ਚਾਹੁੰਦਾ। ਸੋ ਅੱਜ ਉਸਨੇ ਮੇਰੇ ਤੇ, ਮੇਰੇ ਪਰਿਵਾਰ ਤੇ ਉਹਨੇ ਅਟੈਕ ਕੀਤਾ ਹੈ ਕਿ ਇਸ ਨੇ ਮੇਰੇ ਤੇ ਹਮਲਾ ਕਰਵਾਇਆ। ਮੈਂ ਅੱਜ ਆਪ ਸਭ ਨੂੰ ਇੱਕ ਦੋ ਗੱਲਾਂ ਕਲੀਅਰ ਕਰਦਾ। ਉਹ ਕਹਿੰਦਾ ਹੈ ਕਿ ਮੈਨੂੰ ਇਹਦੇ ਬੇਟੇ ਨੇ, ਇਹਨੇ ਆਪ ਰਲਕੇ ਨਾਲ ਕੁੱਟਿਆ। ਫੇਰ ਕਹਿੰਦਾ ਜੀ ਉਹਨੇ ਵੀਡੀਓ ਕਾਲ ਕਰਕੇ ਕਿਹਾ ਵੀ ਆਹ ਦੇਖ ਲੈ ਵੀ ਹੁਣ ਕੀ ਦੱਸ ਕਰੇਗਾ। ਅਗਰ ਸਾਰੀ ਜ਼ਿੰਦਗੀ ਉਹ ਵੀਡੀਓ ਕਾਲ ਦਾ ਰਿਕਾਰਡ ਮੈਨੂੰ ਦੇ ਦੇ, ਜੋ ਤੁਸੀਂ ਸਜ਼ਾ ਲਾਓਗੇ ਮੈਂ ਭੁਗਤਣ ਨੂੰ ਤਿਆਰ ਹਾਂ। ਔਰ ਉਹ ਜੇ ਅੱਜ ਦੇ ਦੇ, ਸਾਬਤ ਕਰ ਦੇ ਕਿ MLA ਨੇ ਵੀਡੀਓ ਕਾਲ ਕਰੀ ਹੈ, ਮੈਂ ਰਿਜ਼ਾਈਨ ਦੇ ਦੂੰਗਾ। ਝੂਠ ਬੋਲਣ ਤੋਂ ਸਿਵਾਏ ਉਹਦੇ ਕੋਲ ਕੋਈ ਮਤਲਬ ਨਹੀਂ। ਫਿਰ ਉਹ ਕਹਿ ਰਿਹਾ ਕਿ MLA ਨੇ ਮੈਨੂੰ ਪੈਸੇ ਦੀ ਆਫਰ ਕੀਤੀ। ਮੇਰੇ ਤੇ ਕਿਹੜਾ ਕੋਈ ਪਰਚਾ ਦਰਜ ਹੋਇਆ ਸੀਗਾ ਮੈਂ ਉਹਨੂੰ ਪੈਸੇ ਦੀ ਆਫਰ ਕਰਦਾ? ਉਸਨੇ ਮੇਰੇ ਖਿਲਾਫ ਕੋਰਟ ਦੇ ਵਿੱਚ ਦਰਖਾਸਤ ਲਾਈ ਸੀ ਮਾਨਯੋਗ ਹਾਈ ਕੋਰਟ ਨੂੰ। ਮਾਨਯੋਗ ਹਾਈ ਕੋਰਟ ਨੇ, ਜੱਜ ਸਾਹਿਬ ਨੇ ਇਹ ਚੀਜ਼ਾਂ ਦੇਖਦਿਆਂ ਹੋਇਆ ਕਿ ਇਹ ਬੰਦਾ ਵਾਕਈ ਇੱਕ ਕ੍ਰਿਮੀਨਲ ਬੰਦਾ ਔਰ ਚੋਰ ਬੰਦਾ, ਇੱਕ ਸਾਫ ਛਵੀ ਵਾਲੇ ਬੰਦੇ ਨੂੰ ਭੰਡਣਾ ਚਾਹੁੰਦਾ, ਤਾਂ ਤਿੰਨੇ ਦੀਆਂ ਤਿੰਨੇ ਪਟੀਸ਼ਨਾਂ ਖਾਰਜ ਕਰ ਦਿੱਤੀਆਂ। ਕੋਰਟ ਨੇ ਕਿਹਾ ਕਿ ਇਹ ਬਿਲਕੁਲ ਬੇਬੁਨਿਆਦ ਹੈ, ਬਿਲਕੁਲ ਝੂਠਾ ਹੈ। ਉਸ ਚੀਜ਼ ਨੂੰ ਲੈ ਕੇ ਉਹ ਜ਼ਿਆਦਾ ਮੈਂਟਲ ਹੋ ਗਿਆ। ਉਹ ਫਿਰ ਦਿਨ ਨਹੀਂ ਸੀ ਕੋਈ ਵੀ ਛੱਡਦਾ ਕਿ ਮੈਨੂੰ ਬਦਨਾਮ ਕਰਨ ਦੀ ਹਰ ਦਿਨ ਉਹ ਕੋਸ਼ਿਸ਼ ਕਰਦਾ ਰਿਹਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਅੱਜ ਤਾਂ ਇਹਨੇ ਜਮਾਂ ਸਿਰਾ ਲਾਤਾ। ਪਰਸੋਂ ਕੱਲ ਆਪ ਹੀ ਕਿਡਨੈਪਿੰਗ, ਆਪ ਹੀ ਅੱਧੇ ਘੰਟੇ ਬਾਅਦ ਫੜ ਲੈਣਾ। ਜਿਸ ਬੰਦੇ ਨੂੰ ਫੜਿਆ ਹੋਵੇ, ਇੱਕ ਬੰਦੇ ਨੂੰ, ਕੀ ਗੱਲ ਉਹਦਾ ਮੂੰਹ ਮਾਂਹ ਨਹੀਂ ਸੁੱਜਦਾ? ਉਹਦੇ ਕੰਨ ਨਹੀਂ ਸੁੱਜਦੇ? ਉਹਦੇ ਝਰੀਟਾਂ ਤੇ ਨਹੀਂ ਲੱਗਦੀਆਂ ਮੂੰਹ ਤੇ? ਜਦੋਂ ਬੰਦੇ ਨੂੰ ਖਿੱਚਾ ਧੂਈ ਕਰਦੇ ਹੋ, ਕੀ ਗੱਲ ਉਹਦੀ ਟੀ-ਸ਼ਰਟ ਸੀਗੀ ਪਾਈ ਹੋਈ, ਇੱਕੋ ਟੀ-ਸ਼ਰਟ ਪਾ ਕੇ ਰੱਖਦਾ ਉਹ, ਉਹ ਤੁਹਾਨੂੰ ਕਿਤੇ ਪਾਟੀ ਨਜ਼ਰ ਆਈ ਹੈ? ਤੋੜਿਆ ਹੋਇਆ ਬੰਦਾ ਤੁਹਾਨੂੰ ਕਦੇ ਬੋਲਦਾ ਨਜ਼ਰ ਆਇਆ? ਬੰਦਾ ਹੱਸ ਹੱਸ ਕੇ ਮੀਡੀਆ ਦੇ ਸਾਹਮਣੇ ਬਿਆਨ ਦੇ ਰਿਹਾ। ਸੋ ਮੈਂ ਅੱਜ ਵੀ ਕੋਰਾ ਕਾਗਜ਼ ਸੀ, ਮੈਂ ਕੱਲ ਵੀ ਕੋਰਾ ਕਾਗਜ਼ ਆ। ਜਿੱਥੇ ਵੀ ਕਿਤੇ ਮੇਰੇ ਪਰਿਵਾਰ ਦਾ ਮੇਰਾ ਰੋਲ ਨਿਕਲ ਆਵੇ, ਜਿੱਥੇ ਮਰਜ਼ੀ ਸੂਲੀ ਚੜਾ ਦਿਓ, ਕਦੇ ਸੀ ਨਹੀਂ ਕਰੂੰਗਾ। ਪਰ ਮਨ ਭਾਵੁਕ ਹੋ ਗਿਆ ਯਾਰ ਕਿ ਇੱਕ ਚੋਰ ਬੰਦਾ ਸਾਧ ਨੂੰ ਭੰਡੇ। ਮੈਨੂੰ ਤੁਹਾਡੇ ਸਾਥ ਦੀ ਲੋੜ ਹੈ, ਉਸ ਚੋਰ ਨੂੰ ਸਬਕ ਸਿਖਾਉਣਾ ਚਾਹੀਦਾ। ਸੋ ਐਦਾਂ ਦੀਆਂ ਉਹ ਜਿਹੀਆਂ ਸ਼ਰਾਰਤਾਂ ਤੋਂ ਮੈਂ ਡਰਨ ਵਾਲਾ ਤਾਂ ਹੈ ਨਹੀਂ। ਔਰ ਇੱਕ ਹੋਰ ਗੱਲ ਹੈ, ਉਹਦੇ ਪਿੱਛੇ ਕੁਝ ਸਿਆਸੀ ਲੀਡਰ ਕੰਮ ਕਰ ਰਹੇ ਨੇ। ਉਹ ਲੀਡਰ ਕੰਮ ਕਰ ਰਹੇ ਨੇ ਕਿ ਜਿਨ੍ਹਾਂ ਨੇ ਹਲਕੇ ਸ਼ਤਰਾਣੇ ਨੂੰ ਪੂਰੀ ਤਰ੍ਹਾਂ ਲੁੱਟਿਆ ਤੇ ਕੁੱਟਿਆ, ਤੇ ਜਿਨ੍ਹਾਂ ਦੇ ਹਰਿਆਣੇ ਦੇ ਵਿੱਚ ਪਰਚੇ ਹੋਏ ਤੇ ਉਹ ਮਾਫੀ ਮੰਗ ਕੇ ਆਏ। ਉਹ ਬੰਦੇ ਉਸ ਕ੍ਰਿਮੀਨਲ ਬੰਦੇ ਦੀਆਂ ਵੀਡੀਓ ਸ਼ੇਅਰ ਕਰਦੇ ਨੇ। ਬੜੀ ਸ਼ਰਮ ਵਾਲੀ ਗੱਲ ਹੈ। ਸੁਧਾਰ ਲਹਿਰ ਦਾ ਲੀਡਰ ਬਣਦਾ ਹੋਵੇ ਔਰ ਉਹਦੇ ਘਰ ਵਾਲੀ MLA ਬਣ ਕੇ ਗਈ ਹੋਵੇ ਔਰ ਇੱਕ ਕ੍ਰਿਮੀਨਲ ਬੰਦੇ ਦੀ ਪੋਸਟ ਸ਼ੇਅਰ ਕਰ ਰਿਹਾ। ਲਾਹਨਤ ਹੈ ਐਸੇ ਦੇ ਲੀਡਰ ਤੇ ਕਿ ਜਿਹੜਾ ਉਹ ਐਸੇ ਬੰਦਿਆਂ ਨੂੰ ਬੜਾਵਾ ਦਿੰਦੇ ਨੇ। ਮੱਥਾ ਲਾਉਣਾ ਤਾਂ ਸਿੱਧਾ ਲਾ, ਮੈਂ ਕਿਹੜੇ ਚੂੜੀਆਂ ਪਾਈਆਂ ਹੋਈਆਂ ਨੇ। ਮੈਂ ਵੀ ਸੰਘਰਸ਼ ਕਰਕੇ MLA ਬਣਿਆ, ਮੈਨੂੰ ਇਹਨਾਂ ਚੀਜ਼ਾਂ ਦੀ ਕੋਈ ਪਰਵਾਹ ਨਹੀਂ। ਸੀਨਾ ਤਾਣ ਕੇ ਖੜੂੰਗਾ, ਜਿੱਥੇ ਮਰਜ਼ੀ ਵਿਰੋਧੀਓ ਲਲਕਾਰ ਲਿਓ। ਨਾ ਅੱਜ ਤੁਹਾਡਾ ਭੈ ਮੰਨਾਂ, ਨਾ ਕੱਲ ਭੈ ਮੰਨਾਂ, ਇੱਥੇ ਨਹੀਂ ਰੱਖਦਾ। ਜੋ ਮੇਰਾ ਵਿਗਾੜਨਾ ਵਿਗਾੜ ਲਿਓ। ਮੈਂ ਕੱਲ ਵੀ ਬੇਗੁਨਾਹ ਸੀਗਾ, ਅੱਜ ਵੀ ਮੈਂ ਬੇਗੁਨਾਹ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਠ ਕੇ ਬੋਲਦੇ, ਉੱਠ ਕੇ ਬੋਲਦੇ, ਉੱਠ ਕੇ, ਉੱਠ ਕੇ।
ਬਰਾਦਰੀ ਨੂੰ ਉਹ ਕਰਨ ਵਾਸਤੇ ਜਿਹੜੇ ਵਿਰੋਧੀ ਨੇ ਇਹਨਾਂ ਦੀ ਸਾਜ਼ਿਸ਼ ਰਚੀ ਹੈ। ਇਹ ਸਾਜ਼ਿਸ਼ ਅਸੀਂ ਕਦੇ ਵੀ ਕਾਮਯਾਬ ਨਹੀਂ ਹੋਣ ਦੇਵਾਂਗੇ। ਅਸੀਂ ਐਮਐਲਏ ਸਾਹਿਬ ਨਾਲ ਪਹਿਲਾਂ ਵੀ ਨਾਲ ਸੀ, ਅੱਜ ਵੀ ਅਸੀਂ ਨਾਲ ਖੜੇ ਹਾਂ ਜੀ, ਅੱਗੇ ਵੀ ਇਹਨਾਂ ਦੇ ਨਾਲ ਖੜੇ ਹਾਂ।
ਲਾਭ ਲਾਭ ਬੁਲਾਓ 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 ਬੁਲਾਉਣ ਬੋਲਣਾ। ਲਾਈਵ ਆ, ਲਾਈਵ ਚੱਲ ਰਿਹਾ।
ਹਾਂਜੀ ਹਾਂਜੀ, ਥੋੜੀ ਮੈਂ ਬੇਟੇ ਨੂੰ ਭੇਜਿਆ, ਫਿਰ ਕਿੰਨੇ ਵਜੇ ਦਾ, ਕਿੰਨੇ ਵਜੇ ਤੁਸੀਂ ਉੱਥੇ ਹੀ ਹੋ? ਮੈਂ 15-20 ਮਿੰਟ ਤੁਹਾਡੇ ਕੋਲ
ਤਾਂ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਉੱਪਰ ਅੱਜ ਡਾਕਟਰ ਗੁਰਚਰਨ ਰਾਮ ਵੱਲੋਂ ਜਿਹੜੇ ਲਗਾਏ ਗਏ ਆਰੋਪ ਨੇ, ਉਹਨਾਂ ਦੇ ਸਬੰਧ ਦੇ ਵਿੱਚ ਇੱਕ ਜਿਹੜੀ ਹੈ ਪੰਚਾਇਤ ਆਪਦੇ ਘਰ ਵਿੱਚ ਸੱਦੀ ਗਈ ਸੀ, ਜਿਸ ਵਿੱਚ ਬਾਜੀਗਰ ਭਾਈਚਾਰੇ ਦੇ ਬਹੁਤ ਸਾਰੇ ਲੀਡਰ, ਵੱਖ-ਵੱਖ ਪਿੰਡਾਂ ਦੇ ਪੰਚ ਸਰਪੰਚ ਜਿਹੜੇ ਨੇ ਇਸ ਵਕਤ ਮੌਜੂਦ ਨੇ ਔਰ ਆਪੋ ਆਪਣੇ ਵਿਚਾਰ ਜਿਹੜੇ ਨੇ ਉਹ ਰੱਖੇ ਜਾ ਰਹੇ ਨੇ। ਤਾਂ ਹੋਰ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪਹਿਲਾਂ ਵੀ ਇਸ ਤੋਂ ਪਹਿਲਾਂ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਕਾਫੀ ਕੁਝ ਬੋਲ ਚੁੱਕੇ ਨੇ। ਹੁਣ ਫਿਰ ਕੁਝ ਬਾਜੀਗਰ ਭਾਈਚਾਰੇ ਨਾਲ ਸੰਬੰਧਿਤ ਜਿਹੜੇ ਆਗੂ ਨੇ ਤਾਂ ਉਹ ਵੀ ਸੰਬੋਧਨ ਜਿਹੜਾ ਹੈ ਉਹ ਕਰਨਗੇ। ਤਾਂ ਕਰਮ ਸਿੰਘ ਬਕਰਾਹਾ ਸਾਹਿਬ, ਬਕਰਾਹਾ ਸਾਹਿਬ ਬੋਲ।
ਤੇ ਆ ਲੋਕੇਸ਼ਨ ਤੈਨੂੰ ਭੇਜਤੀ ਆ, ਉੱਥੇ ਮੈਂ 11 ਵਜੇ ਦਾ ਟਾਈਮ ਸੀ, ਜਲਦੀ ਨਿਕਲ ਕੇ ਉੱਥੇ ਪਹੁੰਚ।
ਵਾਹਿਗੁਰੂ ਜੀ ਕਾ ਖਾਲਸਾ, ਮੈਂ ਨਗਰ ਨਿਵਾਸੀ ਆਪਣਾ ਇਲਾਕਾ ਨਿਵਾਸੀਆਂ ਦੇ ਅਗਾੜੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜੇ ਲਫ਼ਜ਼ ਮੈਂ ਬੋਲ ਰਿਹਾ, ਮੈਂ ਆਪਣੀ 40-45 ਸਾਲ ਦੀ ਜ਼ਿੰਦਗੀ ਦੇ ਤਜਰਬੇ ਤੋਂ ਬੋਲ ਰਿਹਾ। ਪਹਿਲੀ ਵਾਰ ਹੋਇਆ ਕਿ ਸਾਡੇ ਹਲਕੇ ਦਾ ਉਮੀਦਵਾਰ ਸਰਦਾਰ ਕੁਲਵੰਤ ਸਿੰਘ ਆਮ ਪਾਰਟੀ ਤੋਂ ਚੁਣਿਆ ਗਿਆ। ਮੈਂ ਅਕਾਲੀ ਦਲ ਨਾਲ 40 ਸਾਲ ਤੋਂ ਸੰਬੰਧਿਤ ਸੀ ਘੱਟੋ ਘੱਟ। ਇਹਦੇ ਗੁਣ ਵੇਖ ਕੇ, ਇਹਦੀ ਸ਼ਰੀਫਤਾ ਵੇਖ ਕੇ, ਇਹਦਾ ਲੋਕਾਂ 'ਚ ਵਿਚਰਨਾ ਵੇਖ ਕੇ ਤੇ ਮੈਂ ਅਕਾਲੀ ਦਲ ਨੂੰ ਛੱਡ ਕੇ ਤੇ ਇਸ ਭਰਾ ਦੇ ਨਾਲ ਆਇਆ। ਤੇ ਇਹਦੀ ਬਰਾਦਰੀ ਸੀ ਪਛੜੀ ਹੋਈ ਸੀ ਇਸ ਹਲਕੇ 'ਚ, ਮੇਰੇ ਅੱਖੀਂ ਵੇਖਣ 'ਚ ਆ ਬੈਠੇ ਆਪਣਾ ਨੰਬਰਦਾਰ ਜੀ ਆ, ਇਹ ਬਰਾਦਰੀ ਵੱਲੋਂ ਤੇ ਇਹਦੀ ਬਰਾਦਰੀ ਸ਼ਰੀਫ, ਯਾਨੀ ਕਿ ਕੋਲ ਮਿਲ ਕੇ ਰਹਿਣ ਵਾਲੀ ਸਮਾਜ 'ਚ। ਤੇ ਅੱਜ ਕੋਈ ਬੰਦੇ ਹੀ ਚੰਦ ਬੰਦੇ ਜਿਹੜੇ ਉੱਠ ਕੇ ਇਹਨੂੰ ਮੰਨ ਲਓ ਵਿੱਚੋਂ ਆਪਣੇ ਲੀਡਰ ਮੰਨ ਲਓ ਇਹਨੂੰ ਆਪਾਂ ਕਾਮਯਾਬ ਕਰਨਾ ਹੈ। ਮੰਨ ਲਓ ਇੱਕ ਲੀਡਰ ਨੂੰ ਕਾਮਯਾਬ ਹੁੰਦੀ ਉਹਦੇ ਮਗਰ ਜਿਹੜੀ ਧਿਰ ਹੁੰਦੀ ਉਹਦੀ ਬੈਕ ਤੇ, ਜੇ ਉਹਦੀਆਂ ਲੱਤਾਂ ਹੀ ਖਿੱਚਣ ਤੇ ਲੱਗ ਜਾਣ ਜਾਂ ਗਲਤ ਤੁਹਮਤਾਂ ਲਾਉਣ ਲੱਗ ਜਾਣ ਉਸ ਬੰਦੇ ਦੀ, ਡਾਕਟਰ ਜਿਹੜਾ ਆਪਣਾ ਮੈਂ ਗੱਬਰ, ਉਹਦੇ ਵੀਡੀਓ ਵੇਖਦਾ ਰਹਿਣਾ, ਅਣਹੋਣੇ ਇਲਜ਼ਾਮ। ਅਸੀਂ ਉਹ ਨਾਲ MLA ਸਾਹਿਬ ਦੇ ਰਹੇ ਆ, ਮੰਨ ਲਓ ਲੋਕ ਸਭਾ ਚੋਣ ਤੋਂ ਬਾਅਦ ਅਸੀਂ ਤਾਂ ਕੋਈ ਉਹ ਵੇਖਿਆ ਨਹੀਂ ਵੀ ਉਹ ਕੋਈ ਔਗਣ ਨਾ ਕੋਈ ਪੈਸੇ ਲੈਂਦਾ ਕਿਤੇ ਵੀ। ਮੰਨ ਲਓ ਕਿਉਂ ਮੇਰਾ 35-40 ਸਾਲ ਦਾ ਤਜਰਬਾ ਰਾਜਨੀਤੀ ਵਿੱਚ, ਅਸੀਂ ਤਾਂ ਅੱਖਾਂ ਤੋਂ ਵੇਖ ਲੈਂਦੇ ਬੰਦੇ ਨੂੰ, ਪੜ੍ਹ ਲੈਂਦੇ ਹਾਂ ਵੀ ਇਹ ਕੀ ਕਰਦਾ ਆ, ਕੀ ਨਹੀਂ ਕਰਦਾ। ਮੇਰੀ ਤੇ ਇਹੀ ਖਾਸ ਕਰਕੇ ਤੁਹਾਡੀ ਬਰਾਦਰੀ ਨੂੰ ਬੇਨਤੀ ਆ ਵੀ ਡਟ ਕੇ, ਅਸੀਂ ਤਾਂ ਚਲੋ ਜਿੰਨੇ ਜੋਗੇ ਹੈਗੇ ਆ MLA ਸਾਹਿਬ ਨਾਲ ਖਲੋਤੇ ਆ, ਤੁਸੀਂ ਸਾਡੇ ਤੋਂ ਤੁਸੀਂ ਵੱਧ ਕਰ ਸਕਦੇ ਹੋ ਭਾਈਚਾਰਕ ਤੌਰ ਤੇ। ਤੇ ਜਦੋਂ ਵੀ ਸਾਨੂੰ ਮੰਨ ਲਓ ਹੁਕਮ ਹੋਊਗਾ, ਮੰਨ ਲਓ ਅਸੀਂ ਪਾਰਟੀ ਦੇ ਨਾਲ ਜਗ੍ਹਾ ਦੇ। ਵਾਹਿਗੁਰੂ ਜੀ ਕਾ ਖਾਲਸਾ।
ਇਧਰ ਕਰ ਲਓ, ਆਹ ਇਹਦਾ ਵੀ ਲਿਖਾਇਆ ਹੋਇਆ ਵਿੱਚ।
ਸਰਪੰਚ ਸਾਹਿਬ, ਆਰੋਪ ਲੱਗੇ ਨੇ ਤੁਹਾਡੇ ਉੱਪਰ ਵੀ ਨਾਲ, ਕੀ ਕਹਿਣਾ ਚਾਹੁੰਦੇ?
ਕ੍ਰਿਮੀਨਲ ਬੰਦਾ ਹੈ, ਜੋ ਵੀ ਉਹ ਬੋਲ ਰਿਹਾ ਬਿਲਕੁਲ ਬੇਬੁਨਿਆਦ ਆ।
ਲਾਊਡਲੀ।
ਸਾਡਾ ਨਾਮ ਵੀ ਵਿੱਚ ਹੀ ਉਹਨੇ ਲਿਖਾਇਆ ਹੋਇਆ ਵੀ ਬਾਈ ਦੇ ਵੀ ਸਾਡੇ ਨਾਲ ਸੀ ਉਦੋਂ ਜਦੋਂ ਸਾਨੂੰ ਕੁੱਟਮਾਰ ਕਰ ਰਹੇ ਸੀ ਜਾਂ ਵੀਡੀਓ ਕਾਲ ਤੇ ਕਹਿ ਰਹੇ ਸੀ ਵੀ ਲੱਤਾਂ ਤੋੜ ਦਿਓ ਜਾਂ ਕੁਝ ਕਰ ਦਿਓ। ਅਸੀਂ ਉਸ ਟਾਈਮ ਤੇ ਮੌਜੂਦਾ ਕਰਤੀ, ਆਪਣੇ ਘਰ ਕੈਮਰੇ ਲੱਗੇ ਹੋਏ ਨੇ, MLA ਸਾਹਿਬ ਦੇ ਵੀ ਘਰ ਲੱਗੇ ਹੋਏ ਨੇ। ਜਿਹੜਾ ਦੂਸਰਾ ਸਰਪੰਚ ਕੁਲਵੰਤ ਦੀ ਗੱਲ ਕਰਦੇ ਨੇ, ਉਹ ਵੀ ਉਸ ਟਾਈਮ ਮੇਰੇ ਕੋਲ ਹੀ ਬੈਠਾ ਹੋਇਆ ਜਦੋਂ ਦੀ ਇਹ ਘਟਨਾ, ਜਦੋਂ ਇਹ ਮੋਟਰਸਾਈਕਲ ਗੱਡੀਆਂ ਇਹਨਾਂ ਨੇ ਭਜਾਈਆਂ ਨੇ, ਉਹ ਅੱਗੇ ਉਹ ਗੱਡੀ ਦੱਸਦੇ ਨੇ, ਪਿੱਛੇ ਹੀ ਇਹਨਾਂ ਦੀਆਂ ਗੱਡੀਆਂ ਸੀ, ਇਹਨਾਂ ਆਪ ਹੀ ਜਾ ਕੇ ਉਹਨੂੰ ਉਤਾਰ ਲਿਆ। ਕੋਈ ਦੋ ਝਰੀਟਾਂ ਮਾਰ ਮੂਰ ਕੇ ਆਪ ਹੀ ਜੀ। ਵੇਖੋ, ਜਦੋਂ ਹਸਪਤਾਲ 'ਚ ਗੱਡੀ 'ਚੋਂ ਉਤਾਰਨ ਲੱਗਦੇ ਨੇ, ਇੱਕ ਘੰਟੇ ਦੇ ਵਿੱਚ ਹੀ ਕਿਸੇ ਨੇ ਕਿਡਨੈਪ ਕਰਿਆ ਹੋਵੇ, ਲੱਤਾਂ ਵੀ ਤੋੜਦਾ ਉਹ, ਘੰਟੇ ਬਾਅਦ ਉਹ ਦਾਖਲ ਵੀ ਕਰਵਾ ਜਾਂਦਾ। ਜਾਂਦਿਆਂ ਨੂੰ ਸਾਡਾ ਘੱਟੋ ਘੱਟ ਉੱਥੇ 20-25 ਮੁੰਡੇ ਜਿਹੜੇ ਉਹਦੇ ਨਾਲ ਫਿਰਦੇ ਹੁੰਦੇ ਨੇ, ਉਹ ਸਾਰੇ ਉੱਥੇ ਮੌਕੇ ਤੇ ਮੌਜੂਦ ਸੀ ਉਹਨੂੰ ਗੱਡੀ 'ਚੋਂ ਉਤਾਰਨ ਵਾਸਤੇ। ਕੋਈ ਮੰਨ ਸਕਦਾ ਕਿ ਕਿਸੇ ਬੰਦੇ ਨੇ ਕਿਡਨੈਪ ਕਰਿਆ ਹੋਵੇ, ਨਰਵਾਣੇ ਜਾ ਕੇ ਉਹਦੀਆਂ ਲੱਤਾਂ ਤੋੜੀਆਂ ਹੋਣ, ਅੱਧੇ ਘੰਟੇ ਦੇ ਵਿੱਚ ਉਹ ਹਸਪਤਾਲ ਵੀ ਦਾਖਲ ਹੋ ਗਿਆ। ਫਿਰ ਜਦੋਂ ਬਿਆਨ ਦੇ ਰਿਹਾ ਜੀ, ਉਹ ਹੱਸਦਾ ਦੇਖਿਆ ਤੁਸੀਂ, ਫਿਰ ਲਲਕਾਰੇ ਮਾਰ ਰਿਹਾ ਵੀ ਮੈਂ MLA ਸਾਹਿਬ ਨੂੰ ਆਹ ਕਰ ਦੂੰਗਾ, ਮੈਂ ਉਹ ਕਰ ਦੂੰਗਾ। ਉਹ ਸਿਰਫ ਇੱਕ ਫੇਮ ਲੈਣ ਦਾ ਮਾਰਾ, ਕਿਉਂਕਿ ਉਹਨੂੰ ਇਹ ਵੀ ਹੋਰ ਕਿਸੇ ਦਾ ਨਾਮ ਲਊਗਾ ਨਾ ਕਿਸੇ ਨੇ ਵੀਡੀਓ ਸ਼ੇਅਰ ਕਰਨੀ ਨਾ ਕੁਛ। ਜਦੋਂ MLA ਸਾਹਿਬ ਦਾ ਨਾਮ ਲਊਗਾ, ਵਿਰੋਧੀ ਪਾਰਟੀਆਂ ਨੂੰ ਮੌਕਾ ਮਿਲ ਜਾਂਦਾ ਇਸ ਗੱਲ ਦਾ। ਜਿਹੜੇ ਵਿਰੋਧੀ ਪਾਰਟੀਆਂ ਦੇ ਲੀਡਰ ਨੇ ਜਾਂ ਕੁਝ ਲਾ ਲਓ ਵੀ ਕਈ ਪੱਤਰਕਾਰ ਵੀ ਆਪਾਂ ਕਹਿ ਸਕਦੇ, ਉਹਨਾਂ ਨੂੰ ਹੁੰਦਾ ਵੀ ਸਾਡਾ ਚੈਨਲ ਤੇ ਕੋਈ ਸਾਨੂੰ ਕੋਈ ਨਿਊਜ਼ ਮਿਲੀ ਆ, ਉਹ ਸਾਰੇ ਉਹਨੂੰ ਸ਼ੇਅਰ ਕਰਨ ਲੱਗ ਜਾਂਦੇ ਨੇ। ਉਹ ਇਸੇ ਚੱਕਰ ਦੇ ਵਿੱਚ ਹੀ ਕਿ ਮੈਂ ਫੇਮਸ ਮੈਨੂੰ ਮਿਲ ਰਹੀ ਹੈ, ਮੈਂ ਫੇਮਸ ਹੁੰਦਾ ਜਾ ਰਿਹਾ, ਉਹ ਦਿਨ ਬਾ ਦਿਨ ਰੋਜ਼ ਹੀ MLA ਸਾਹਿਬ ਦੇ ਖਿਲਾਫ। ਮੈਂ ਇਹ ਗੱਲ ਕਹਿਣਾ ਜੀ, ਸਾਡੀ ਬਰਾਦਰੀ ਦੀ, ਮੈਂ ਜੱਟ ਭਾਈਚਾਰੇ ਤੋਂ ਬਿਲੋਂਗ ਕਰਦਾ ਤੇ ਕਮੋਲ ਸਿੰਘਾਂ ਦੀ ਸਾਡੇ 500 ਵੋਟ ਆ ਲਗਭਗ, 700-800 ਮਤਲਬ ਆਪਾਂ ਕਹਿ ਸਕਦੇ ਵੀ ਗਿਣਤੀ ਹੈਗੀ ਆ ਸਾਡੀ। ਕਿਸੇ ਵੀ ਇੱਕ ਵੀ ਬੰਦੇ ਨੇ ਕਦੀ MLA ਸਾਹਿਬ ਦੇ ਖਿਲਾਫ ਕੋਈ ਗੱਲ ਕਰੀ ਹੋਵੇ, ਨਹੀਂ ਤੇ ਆਮ ਬੰਦੇ ਕਹਿ ਦਿੰਦੇ ਨੇ ਵੀ ਬਰਾਦਰੀ ਹੈ ਜੀ, ਬਰਾਦਰੀ ਦਾ ਮਸਲਾ ਹੈ, ਬਾਜੀਗਰ ਬਰਾਦਰੀ ਚੋਂ MLA ਬਣ ਗਿਆ ਵੀ ਸਾਡੇ ਨਾਲ ਧੱਕਾ ਕਰ ਰਿਹਾ। ਜਦੋਂ ਸਾਡੀ ਬਰਾਦਰੀ ਨੂੰ ਕੋਈ ਇਹਦੇ ਵਿੱਚ ਕੋਈ ਦਿੱਕਤ ਨਹੀਂ ਕਿ ਬਾਜੀਗਰ ਬਰਾਦਰੀ ਚੋਂ MLA ਸਾਹਿਬ ਬਣੇ ਨੇ, ਅਸੀਂ ਤੇ ਕਹਿੰਦੇ ਇਹਨਾਂ ਵਰਗੇ ਕਦੀ ਬੰਦੇ ਨਾ ਕਦੀ ਪਹਿਲਾਂ MLA ਬਣੇ ਸੀ, ਨਾ ਕਿਸੇ ਨੇ ਬਣਨਾ। ਉਲਟਾ ਕਹਿਣਾ ਤੇ ਸਾਨੂੰ ਚਾਹੀਦਾ ਕਿ ਬਾਜੀਗਰ ਬਰਾਦਰੀ ਦੇ MLA ਬਣਾ ਕੇ ਉਹ ਸਾਡੇ ਨਾਲ ਧੱਕਾ ਕਰ ਰਹੇ ਨੇ ਬਾਜੀਗਰ ਬਰਾਦਰੀ ਦੇ ਲੋਕ। ਉਲਟਾ ਇਹਨਾਂ ਦੀ ਹੀ ਬਰਾਦਰੀ ਦੇ ਲੋਕ ਕਹਿ ਰਹੇ ਨੇ ਕਿ ਸਾਡੇ ਨਾਲ ਧੱਕਾ ਹੋ ਰਿਹਾ। ਉਹ ਬੰਦਾ ਤਾਂ ਜੀ ਮੈਂ ਕਈ ਬੰਦਿਆਂ ਤੋਂ ਪੁੱਛਿਆ, ਉਹਦੀ ਸੋਚ ਤੇ ਇਹ ਆ ਵੀ ਕਈ ਬੰਦਿਆਂ ਨੂੰ ਉਹਨੇ ਕਿਹਾ ਵੀ MLA ਦਾ ਇਲੈਕਸ਼ਨ ਲੜਦਾ ਮੈਂ 2027 ਦੇ ਵਿੱਚ। ਉਹਨੂੰ ਪਾਰਟੀਆਂ ਨੇ ਚੱਕਿਆ ਹੋਇਆ ਵੀ ਤੂੰ ਬਦਨਾਮੀ ਕਰ MLA ਸਾਹਿਬ ਦੀ। ਆਪਾਂ ਨੂੰ ਪਤਾ ਹੀ ਹੈ ਜੀ ਪਾਰਟੀਆਂ ਚੱਕਦੀਆਂ ਹੁੰਦੀਆਂ, ਬਾਅਦ ਚ ਇਹਨੂੰ ਸਾਈਡ ਤੇ ਕਰ ਦੇਣਗੇ, ਕਿਸੇ ਖੂੰਜੇ ਲਾ ਦੇਣਗੇ। ਪਰ ਇਸ ਟਾਈਮ ਉਹਨੂੰ ਫੁੱਲ ਹਵਾ ਦਿੱਤੀ ਹੋਈ ਹੈ ਵੀ ਤੈਨੂੰ ਅਸੀਂ ਟਿਕਟ ਦਿਆਂਗੇ, ਤੂੰ ਸਾਡੀ ਪਾਰਟੀ ਵੱਲੋਂ ਇਲੈਕਸ਼ਨ ਲੜੀਂ। ਇਸ ਕਰਕੇ ਉਹ ਫੇਮਸ ਹੋਣ ਲਈ ਤੇ ਰੋਜ਼ ਤਾਮਝਾਮ ਕਰ ਰਿਹਾ ਜੀ, ਹੋਰ ਕੋਈ ਗੱਲ ਨਹੀਂ।
ਲੈ ਵੀ ਹੁਣ ਮੈਂ ਇੱਕ ਗੱਲ ਇਹ ਨਾ ਲਾਈ ਜਰਾ ਇੱਧਰ ਬਹਿ ਜਾ। ਮੈਂ ਹੁਣ ਸੱਚੀ ਨੂੰ ਸੱਚ ਕਹਾਂਗਾ, ਸਾਰੀ ਪੰਚਾਇਤ ਬੈਠੀ ਹੋਈ ਆ, ਮੈਂ ਪਿਆਰ ਨਾਲ ਗੱਲ ਕਰਾਂਗਾ। ਮੈਂ ਇੱਕ ਗੱਲ ਕਹਿੰਦਾ, ਸਾਰੀ ਪੰਚਾਇਤ ਬੈਠੀ ਹੋਈ ਹੈ, ਕਮ ਸਿੰਘ ਦੀ ਗੱਲ ਸਾਹਿਬ ਨੂੰ ਕਰਨਾ ਉਹਨਾਂ ਸੁਖਦੇਵ ਸਵਾਮੀ ਜੀ ਨੂੰ ਉਹਦੇ ਬਾਪ ਨੇ ਕਿਹਾ, ਕਹਿੰਦਾ ਤੂੰ ਗੁਰੂ ਮੰਨ ਲੈ। ਬੈਠ ਜੋ ਵੀ ਪ੍ਰਧਾਨ ਜੀ ਬੋਲੀ।
ਕੋਈ ਗੱਲ ਨਹੀਂ, ਕੋਈ
ਉਹਨੇ ਕਿਹਾ ਗੁਰੂ ਮੰਨ ਲੈ। ਉਹਨੇ ਕਿਹਾ, ਕਹਿੰਦਾ ਕਿਹਨੂੰ ਮੰਨਣਾ? ਕਹਿੰਦਾ ਰਾਜੀ ਸੰਤ ਨੂੰ ਮੰਨ। ਕਹਿੰਦਾ ਉਹ ਤਾਂ ਗ੍ਰਸਤੀ, ਕਹਿੰਦਾ ਉਹ ਤਾਂ ਗ੍ਰਸਤੀ ਆ। ਕਹਿੰਦਾ ਮੈਂ ਨਹੀਂ ਮੰਨਦਾ। ਕਰਦਿਆਂ ਕਰਦਿਆਂ ਅੰਤ ਨੂੰ ਉਹਨੇ ਕਿਹਾ ਵੀ ਜੇ ਤੂੰ ਉਹਨੂੰ ਨਾ ਮੰਨੇਗਾ ਤਾਂ ਤੂੰ ਪੱਕਾ ਬਣ ਗਿਆ। ਇੱਕ ਬਜ਼ੁਰਗ ਨਾ ਪਾਣੀ ਟੁੱਟਿਆ ਹੋਇਆ, ਇੱਕ ਚੇਪਾ ਧਰਦਾ ਕਹੀ ਦਾ ਗਾਰੇ ਦਾ, ਉਹ ਰੁੜ ਜਾਂਦਾ। ਸੋ ਬੁੜੇ ਨੂੰ ਕਹਿੰਦਾ ਪਿਆ ਸੁਖਦੇਵ ਸਵਾਮੀ ਜੀ ਜਰਾ ਨਹੀਂ ਜਗਤ ਲੱਗੇ। ਕਹਿੰਦਾ ਤੇਰੇ ਵਰਗਾ ਵੀ ਕੋਈ ਮੂਰਖ ਹੈਗਾ? ਕਹਿੰਦਾ ਤੇਰੇ ਵਰਗਾ ਵੀ ਕੋਈ ਮੂਰਖ ਹੈਗਾ? ਕਹਿੰਦਾ ਕੀ ਗੱਲ ਹੈ? ਕਹਿੰਦਾ ਪਾਣੀ ਤੂੰ ਇਹ ਉਹ ਬਾਗ ਲਾ ਤੇ ਇੱਕ ਚੇਪਾ ਧਰਦਾ ਤਾਂ ਰੁੜ ਜਾਂਦਾ। ਕਹਿੰਦਾ ਮੈਂ ਨਹੀਂ ਮੂਰਖ। ਕਹਿੰਦਾ ਇੱਕ ਸੁਖਦੇਵ ਸਵਾਮੀ ਜੀ ਮੂਰਖ ਹੈਗਾ, 16 ਕਲਾ ਸੰਪੂਰਨ ਸੀ। ਕਹਿੰਦਾ ਦੋ ਹੀ ਰਹਿ ਗਏ, ਖਤਮ ਹੋ ਗਿਆ ਉਹ। ਹੁਣ ਮੈਂ ਕਰਦਾ ਮੇਰੇ ਹਿਸਾਬ ਨਾਲ ਮੇਰਾ ਪੁੱਤਰ ਹੈ, ਮੇਰੇ ਗੁਰੂ ਦੇਵ ਕਹਿੰਦਾ ਮੈਂ ਇਹਦੀ ਬੇਇੱਜ਼ਤੀ ਕਰਦਾ, ਤੁਸਾਂ ਨਹੀਂ ਤਾਂ ਇਹ ਕਰਨਾ ਕੋਲ। ਅਸੀਂ ਬਾਜੀਗਰ ਬਰਾਦਰੀ ਅੱਜ ਘੋਲ ਹੋਏ ਨੂੰ 5 ਸਾਲ ਹੋ ਗਏ ਚੱਲਦੇ ਨੂੰ। ਉਦੋਂ ਦਾ ਕਹਿੰਦਾ ਉਹਦੀ ਕੀ ਹਸਤੀ ਸੀ ਜਾਂਦੀ। ਜਦੋਂ ਅਸੀਂ ਬਜ਼ੁਰਗ ਜਾਂਦੇ ਉਹਨੂੰ ਕਹਿੰਦੇ ਤੇਰਾ ਵਿਗੜਿਆ ਕੀ ਹੈ? ਇੱਕ ਬੇਨਤੀ ਕਰਦਾ, ਮੇਰੀ ਕੋਈ ਗਲਤ ਨਾ ਸਮਝੋ, ਜੇ ਕੋਈ ਗਲਤ ਹੋਵੇ ਤਾਂ ਉਸਦਾ ਮੈਨੂੰ ਮਾਫੀ ਵੀ ਦੇ ਦਿਓ।
ਹਾਂ ਬਈ,
ਜੇ ਇਹ ਕਹਿੰਦਾ ਸਾਨੂੰ ਬੁਲਾਉਂਦਾ ਬਈ ਨੰਬਰਦਾਰ, ਮੈਨੂੰ ਤਾਂ ਮਾਲਾ ਹਟਾਣਾ ਜੰਮੂ ਜਿਹੜੇ ਲੀਡਰ ਸੀ ਨਾ ਚੰਗੇ, ਉਹ ਤੈਨੂੰ ਪਤਾ ਹੈਗਾ ਆ ਕੇ ਗੋਡੀਆਂ 'ਚ ਬਹਿ ਜਾਂਦਾ।
ਹੈਲੋ, ਫੜਾ ਗਿਆ ਉਹ ਤਾਂ ਰਾਤ ਹੀ ਫੜਾ ਗਿਆ, ਕਹਿੰਦਾ ਉਹ ਤਾਂ ਰਾਤ ਹੀ ਫੜਾ ਗਿਆ।
ਸਾਨੂੰ ਜਿੱਦਣ ਦਾ ਜਿੱਤਿਆ ਹੋਇਆ, ਇਹ ਤਾਂ ਗੱਲ ਹੀ ਕੋਈ ਨਹੀਂ। ਸਾਡੇ ਮੂਹਰੇ ਅੜ ਜਾਂਦਾ ਮੁੰਡਾ, ਇਹ ਸਾਡੇ ਮੂਹਰੇ ਅੜ ਜਾਂਦਾ, ਇਹਦੀ ਕੀ ਹਸਤੀ ਸੀ ਅੜਨ ਦੀ? ਪਰ ਨਹੀਂ, ਬੇਨਤੀ ਹੈ ਉਹ ਨਹੀਂ ਉਹ ਇੱਕ ਗੱਲ ਕਰ।